ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਅ, ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਹੈ ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ।
ਚਰਨਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ।
ਹਾਂਜੀ ਹਾਂਜੀ।
ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ।
ਜੀ ਜੀ ਜੀ, ਉਹ ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭ- ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ।
ਨਾਨਕ ਪਾਤਸ਼ਾਹ ਦੀ ਧਰਤੀ ਹੈ ਸੁਲਤਾਨਪੁਰ ਲੋਧੀ, ਗੁਰੂ ਮਹਾਰਾਜ ਦਾ ਘਰ। ਬੜਾ ਵਧੀਆ ਤੇ ਚੰਗਾ ਹੁੰਗਾਰਾ ਮਿਲ ਰਿਹਾ। ਹਾਂ ਪੱਖੀ ਮੇਰੇ ਵੱਡੇ ਭਰਾ ਹਲਕਾ ਇੰਚਾਰਜ ਅਰਜਨ ਅਵਾਰਡੀ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ ਅਗਵਾਈ ਦੇ ਵਿੱਚ ਦੁਕਾਨਦਾਰਾਂ ਨਾਲ ਘਰਾਂ ਦੇ ਵਿੱਚ ਜਾ ਕੇ ਭੈਣਾਂ ਭਰਾਵਾਂ ਨਾਲ ਰਾਬਤਾ ਕਰ ਰਹੇ ਆ ਤੇ ਭੈਣਾਂ ਭਰਾ ਬੜਾ ਉਤਸ਼ਾਹ ਵਿਖਾ ਰਹੇ ਆ, ਜੋਸ਼ ਵਿਖਾ ਰਹੇ ਆ। ਆਪ ਨਾਲ ਅੱਗੇ ਲਾ ਕੇ ਦੁਕਾਨਦਾਰਾਂ ਕੋਲ ਜਾਈਦਾ ਵੀ ਸਾਨੂੰ ਵੋਟ ਪਾਓ ਤੇ ਦੁਕਾਨਦਾਰ ਆਪ ਕਹਿੰਦੇ ਆ ਵੀ ਅਸੀਂ ਤੁਹਾਡੀ ਵੋਟ ਕਹਿ ਰਹੇ ਆ, ਤੁਹਾਨੂੰ ਵੋਟ ਕਹਿਣ ਦੀ ਲੋੜ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਇਤਿਹਾਸਕ ਕੰਮ ਕੀਤੇ ਆ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਤੇ ਖੁਦ ਦੁਕਾਨਦਾਰ ਆਪ ਮੰਨਦੇ ਆ ਵੀ ਸਾਡੇ ਘਰਾਂ ਦੇ ਤਕਰੀਬਨ ਸਾਰੇ ਜਿੰਨੇ ਦੁਕਾਨਦਾਰ ਆ, ਜੇ ਕੋਈ ਵੱਡਾ ਕਿਸੇ ਦੀ ਬਿਜਲੀ ਦੀ ਖਪਤ ਉਹਦੇ ਭਾਵੇਂ ਕੋਈ ਦੋ ਚਾਰ ਸੌ ਆਉਂਦਾ ਹੋਵੇ, ਨਹੀਂ ਤੇ ਹਰ ਘਰ ਦਾ ਜ਼ੀਰੋ ਬਿੱਲ ਆਉਂਦਾ।
ਅੱਜ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਕਰਕੇ ਵਿਸ਼ਵਾਸ ਦਵਾਇਆ ਕਿ ਇਹ ਇਲਾਕਾ ਪੰਥਕ ਇਲਾਕਾ ਆ ਔਰ ਹਮੇਸ਼ਾ ਇੱਥੋਂ ਜਿੱਤ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦੀ ਰਹੀ ਆ ਤੇ ਇਸ ਵਾਰ ਵੀ ਵੱਡੀ ਜਿੱਤ ਜਿਹੜੀ ਆ ਉਹ ਦਿੱਤੀ ਜਾਊਗੀ। ਮੈਂ ਇਹਨਾਂ ਦਾ ਧੰਨਵਾਦੀ ਆ ਔਰ ਜੋ ਸਾਰੇ ਹਲਕੇ ਦੇ ਵਿੱਚ ਅੱਜ ਔਰ ਜਾਂ ਸਾਰੇ ਪੰਜਾਬ ਦੇ ਵਿੱਚ ਜੋ ਲੋਕਾਂ ਦੀ ਆਵਾਜ਼ ਆ, ਉਹ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਉਹ ਖੜਦੀ ਨਜ਼ਰ ਆ ਰਹੀ ਆ।
ਭਰਾ ਜੀ ਇਹਨਾਂ ਨੇ ਤਾਂ ਬਣਾਇਆ ਤੇ ਜੇ ਇਹਨਾਂ ਨੂੰ ਘੇਰਨਾ ਪਵੇ ਤੇ ਫਿੱਟ ਲਾਹਨਤ ਤਾਂ ਮੇਰੇ ਰਾਜਨੀਤੀ ਦੇ, ਮੇਰੀ ਸੇਵਾ ਦੇ। ਸੋ ਮੈਂ ਤਾਂ ਭਰਾਵੋ ਇਹਨਾਂ ਨੇ ਬਣਾਇਆ, ਇਹਨਾਂ ਦਾ ਹੀ ਆ, ਇਹਨਾਂ ਕੋਲੇ ਰਹੂੰਗਾ। ਠੀਕ ਹੈ ਜੀ, ਮੈਨੂੰ ਕੋਈ ਡਰ ਨਹੀਂ। ਇਹ ਤਾਂ ਮੇਰੇ ਔਰ ਪੰਜਾਬ ਵਾਸਤੇ ਸਵਾਲ ਕੀਤੇ ਇਹਨਾਂ ਨੇ, ਮੈਨੂੰ ਖੁਸ਼ੀ ਹੋਈ ਹੈ। ਜੇ ਜਨਤਾ ਸਵਾਲ ਕਰੂਗੀ ਤਾਂ ਲੀਡਰ ਸੁਧਰਨਗੇ, ਇਹ ਬਹੁਤ ਚੰਗੀ ਗੱਲ ਆ। ਮੈਂ ਬਹੁਤ ਖੁਸ਼ ਹਾਂ ਔਰ ਇਹ ਮੇਰੇ ਤੋਂ ਖੁਸ਼ ਆ, ਮੈਂ ਇਹਨਾਂ ਤੋਂ ਖੁਸ਼ ਹਾਂ। ਵੋਟਾਂ ਪੈਣਗੀਆਂ। ਨਹੀਂ ਨਹੀਂ, ਇਹ ਤਾਂ ਹੁਣ ਸਾਡੇ ਆਪਸ ਵਿੱਚ ਸਵਾਲ ਦਾ ਚੱਲਦੇ ਹੀ ਆ, ਇਹ ਤਾਂ ਪਿਆਰ ਆ ਸਾਡਾ।
ਕਿਹੜੇ ਕਿਹੜੇ ਸਵਾਲ ਸੀ ਕੋਈ ਹੈ?
ਤੇ ਬਹੁਤ ਬਹੁਤ ਪਾਣੀ ਦੇ ਸਵਾਲ, ਬੇਸਿਕ ਸਵਾਲ ਹੈ ਜੀ, ਬਹੁਤ ਪਾਣੀ ਦੇ ਬੇਸਿਕ ਸਵਾਲ ਹੈ। ਬ- ਬ- ਮੁਲਾਜ਼ਮਾਂ ਨੂੰ ਪੱਕੇ
ਸੰਤੁਸ਼ਟ ਕਰਵਾਤੇ, ਬੀਬੀਆਂ ਵੀ ਪਹੁੰਚੀਆਂ ਸੀਗੀਆਂ?
ਹਾਂ ਹਾਂ, ਸੰਤੁਸ਼ਟ ਕਰਾਈਆਂ ਜੀ।
ਅ, ਇਹ ਯਾਤਰਾ ਮੇਰੀ ਪਹਿਲਾਂ ਮੈਂ ਕਈ ਯਾਤਰਾ ਕਰ ਚੁੱਕਿਆ ਜੀ, ਹੁਣ ਦੀ ਮੈਂ ਯਾਤਰਾ ਲੋਕ ਸਭਾ ਦੇ ਚੋਣਾਂ ਦੇ ਸੰਬੰਧੀ ਕਰ ਰਿਹਾ ਜੀ ਸਰ।
ਠੀਕ ਹੈ, ਤਾਂ ਪਹਿਲਾਂ ਕਿੱਥੇ ਕਿੱਥੇ ਤੁਸੀਂ ਸਾਈਕਲ ਤੇ?
ਸਰ, ਮੈਂ ਪਹਿਲਾਂ ਸ੍ਰੀਨਗਰ ਤੋਂ ਕੰਨਿਆ ਕੁਮਾਰੀ ਕੀਤੀ ਹੈ ਜੀ ਤੇ ਸੁਨਾਮ ਤੋਂ ਲੇਹ ਲਦਾਖ ਕੀਤੀ ਹੈ ਜੀ ਤੇ ਸੁਨਾਮ ਤੋਂ ਹੀ ਮੈਂ ਚਾਈਨਾ ਬਾਰਡਰ ਜੀ ਲਾਸਟ ਪਿੰਡ ਚਿਤਕੁਲ ਤੱਕ ਕੀਤੀ ਹੈ ਜੀ।
ਸ਼ੁਰੂਆਤ ਕਿਵੇਂ ਹੋਈ ਇਹ ਚੀਜ਼?
ਅ, ਸਰ, ਸ਼ੁਰੂਆਤ ਮੇਰੇ ਮਨ 'ਚ ਇੱਛਾ ਸੀ ਜੀ ਵੀ ਮੈਂ ਵੀ ਆਪਣੇ ਦੇਸ਼ ਦੇ ਇਸ ਮਹਾਂਪੁਰਬ ਦੇ ਵਿੱਚ ਕੁਛ ਨਾ ਕੁਛ ਯੋਗਦਾਨ ਪਾਵਾਂ ਤੇ ਸਰ ਫਿਰ ਮੈਂ ਆਪਣਾ ਕੁਛ ਮੇਰੇ ਵੱਡੇ ਵੀਰ ਨੇ ਜੀ ਆਪਣਾ ਪੰਕਜ ਡੋਗਰਾ ਜੀ, ਤੇ ਉਹਨਾਂ ਨੂੰ ਮਿਲਿਆ ਜੀ। ਉਹਨਾਂ ਨੇ ਤੇ ਮੈਨੂੰ ਇੱਥੇ ਡਿਪਟੀ ਕਮਿਸ਼ਨਰ ਸਾਹਿਬ, ਚੋਣ ਕਮਿਸ਼ਨਰ ਅਫਸਰ ਸਾਹਿਬ ਜੀ, ਆਪਣੇ ਜਤਿੰਦਰ ਜੋਰਵਾਲ ਜੀ ਸਾਹਿਬ, ਉਹਨਾਂ ਨਾਲ ਮੇਰੀ ਮੁਲਾਕਾਤ ਕਰਾਈ ਜੀ।
ਹੂੰ। ਹੂੰ।
ਉਹਨਾਂ ਨੇ ਮੈਨੂੰ ਇਸ ਯਾਤਰਾ ਬਾਰੇ ਸਾਰੀ ਜਾਣਕਾਰੀ ਦਿੱਤੀ ਜੀ ਅਤੇ ਉਹਨਾਂ ਨੇ ਮੈਨੂੰ ਇਸ ਯਾਤਰਾ ਦਾ ਪੂਰੀ ਗਾਈਡ।
ਹੂੰ।
जी, अ, मनमोहन सिंह जी जो सुनाम के वासी हैं, ज़िला संगरूर के, उनको जो इलेक्शन कमीशन ऑफ इंडिया है उनकी तरफ से ये मैंडेट होता है कि स्वीप एक्टिविटीज़ के तहत हम वोटर्स को जागरूक करें, जिस करके जो फर्स्ट टाइम वोटर्स हैं या फिर ज़्यादा से ज़्यादा जो लोग हैं अपने जो संवैधानिक हक है वोट देने का, उसका इस्तेमाल करें और एक डेमोक्रेसी के अंदर एक चुनी हुई, अच्छी चुनी हुई सरकार को जो है पावर मिलाएं। इसके तहत हमने लोगों को जागरूक करने के लिए कि वो आएँ और वोट करें, मनमोहन सिंह जी को जो कि सुनाम में रहते हैं उनको हमने एंगेज किया है। इन्होंने जो है कन्याकुमारी से लेकर श्रीनगर तक अपना साइकिल का सफ़र करा हुआ है, सुनाम से लेह लद्दाख तक का भी सफ़र करा हुआ है। तो आ, साथ ही इनके जहाँ जहाँ पर पूरे जो हमारे विधान लोकसभा के हलके हैं, हर लोकसभा हलके में ये खुद जाएंगे, लोगों को जागरूक करेंगे साइकिल पे, और इनके रुकने का प्रबंध, इनके हेल्थ का समय समय पे मुआयना, ये सारे प्रबंध हमने करे।
ਅੱਜ ਦੀ ਮੀਟਿੰਗ ਤੁਸੀਂ ਆਪ ਵੇਖ ਹੀ ਲਿਆ। ਰਾਮਪੁਰਾ ਫੂਲ ਹਲਕੇ ਦੇ ਵਿੱਚ ਹਰੇਕ ਵਰਕਰ ਦੇ ਵਿੱਚ ਬਹੁਤ ਖੁਸ਼ੀ ਸੀ ਔਰ ਜਿਹੜਾ ਉਹਨਾਂ ਦੇ ਚਿਹਰਿਆਂ ਤੇ ਜਲਾਲ ਜਾਲੋ ਜਲਾਲ ਸੀ, ਉਹ ਇਹ ਸੀ ਵੀ ਇੱਕ ਤਰੀਕ ਨੂੰ ਫੱਟੇ ਚੱਕ ਦੇਣਗੇ ਔਰ ਬਹੁਤ ਵੱਡੀ ਗਿਣਤੀ 'ਚ ਇਸ ਹਲਕੇ ਤੋਂ ਲੀਡ ਕਾਂਗਰਸ ਪਾਰਟੀ ਦੀ ਆਊਗੀ। ਬੀਬੀ ਅਮਰਜੀਤ ਕੌਰ ਨੂੰ ਬ- ਬਹੁਤ ਵੱਡੀ ਤਾਦਾਦ 'ਚ ਵੋਟਾਂ ਪਾਉਣਗੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਾਂਗਰਸ ਪਾਰਟੀ ਨੂੰ। ਜਿੰਨੀਆਂ ਸੀਟਾਂ ਪੰਜਾਬ 'ਚ ਆਲਮੋਸਟ ਬਹੁਤ ਜ਼ਿਆਦਾ, ਅੱਜ ਤੱਕ ਇੰਨੀਆਂ ਸੀਟਾਂ ਨਹੀਂ ਕਿਤੇ ਵੇਖੀਆਂ ਜਿੰਨੀਆਂ ਐਤਕੀ ਅਮ, ਪਾ- ਪਾਰਲੀਮੈਂਟ 'ਚ ਜਿੱਤਾਂਗੇ। ਮਾਨ ਸਾਹਿਬ ਤਾਂ ਕਹਿੰਦੇ ਤੇਰਾਂ ਦੀਆਂ ਤੇਰਾਂ ਜ਼ੀਰੋ ਕਰਾਂਗੇ ਜੀ। ਵੇਖੋ, ਕਈ ਸਾਰੇ ਜਾਂਦੇ ਹੁੰਦੇ ਆ, ਉਹ ਉਹ ਗੱਲ ਆ ਵੀ ਨਾਈਆ ਵਾਲ ਕਿੱਡੇ ਆ, ਅਗਲਾ ਕਹਿੰਦਾ ਮੂਹਰੇ ਆਉਣੇ ਆ। ਮਾਨ ਸਾਹਿਬ ਨੂੰ ਵੀ ਪਤਾ ਲੱਗ ਜੂ, ਸਾਨੂੰ ਵੀ ਪਤਾ ਲੱਗ ਜੂ, ਪੰਜਾਬ ਦੀ ਜਨਤਾ ਨੂੰ ਵੀ ਪਤਾ ਲੱਗ ਜੂ।
ਬਹੁਤ ਵਧੀਆ ਜੀ, ਬੜਾ ਉਤਸ਼ਾਹ ਹੈ ਲੋਕਾਂ 'ਚ, ਬੜਾ ਵਧੀਆ ਹੰਗਾਰਾ ਮਿਲ ਰਿਹਾ ਤੇ ਬੜਾ ਜੋਸ਼ ਹੈ। ਇਸ ਤੋਂ ਪਹਿਲਾਂ ਮੇਰੇ ਸਵਰਗਵਾਸੀ ਪਿਤਾ ਸਰਦਾਰ ਜ਼ੋਰਾ ਸਿੰਘ ਮਾਨ ਇੱਥੋਂ ਇਲੈਕਸ਼ਨ ਲੜਦੇ ਰਹੇ ਆ। ਲਾਸਟ ਇਲੈਕਸ਼ਨ ਉਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਲੜਿਆ ਸੀਗਾ ਔਰ ਉਸ ਇਲੈਕਸ਼ਨ ਨਾਲ ਵੀ ਬੜਾ ਵਧੀਆ ਰਿਸਪੌਂਸ ਮਿਲ ਰਿਹਾ, ਬੜਾ ਲੋਕੀ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ।
ਵੀਹ ਸਾਲ ਤੋਂ ਬਾਅਦ ਯਾਦ ਰੱਖਣਾ ਕਿਸੇ ਬੰਦੇ ਨੂੰ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਦੇ ਨਾਂ ਤੇ ਬਹੁਤ ਵਧੀਆ ਹੁੰਗਾਰਾ। ਸ਼੍ਰੋਮਣੀ ਅਕਾਲੀ ਦਲ ਨੂੰ ਲੋਕੀ ਫੇਰ ਦੁਬਾਰਾ ਵਾਪਸ ਲਿਆਉਣਾ ਚਾਹੁੰਦੇ ਆ। ਹੁਣ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਲੋਕੀ ਚੇਤੇ ਕਰਦੇ ਆ। ਜਿਹੜੀ ਆਪਾਂ ਜਗ੍ਹਾ ਹਲਕੇ ਦੇ ਮਲੋਟ ਦੇ ਵਿੱਚ ਖੜੇ ਆ, ਇਹ ਤਾਂ ਖਾਸ ਕਰਕੇ ਕਿਉਂਕਿ ਇਹਨਾਂ ਨੇ ਮੌਜਾਂ ਬੜੀਆਂ ਮਾਣੀਆਂ ਸੀ ਬਾਦਲ ਸਾਹਿਬ ਦੇ ਸਿਰ ਤੇ, ਬੜਾ ਕੁਝ ਮਿਲਿਆ ਸੀ ਡਿਵੈਲਪਮੈਂਟ, ਔਰ ਜਦੋਂ ਵੀ ਕਿਤੇ ਇੱਥੇ ਨੁਕਸਾਨ ਹੁੰਦਾ ਸੀ, ਸੇਮ ਆਈ ਹੈ, ਬਾਦਲ ਸਾਹਿਬ ਸਮੇਂ ਸਿਰ ਆ ਕੇ ਇਹਨਾਂ ਨੂੰ ਭਰਪਾਈ ਕਰਦੇ ਸੀ ਇਹਨਾਂ ਲੋਕਾਂ ਦੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਪਤਾ ਲੱਗਦਾ।
ਇਹ ਅਚਾਨਕ ਅੱਜ ਟੋਪੀ ਦੇ ਵਿੱਚ, ਟੀ-ਸ਼ਰਟ ਦੇ ਵਿੱਚ, ਲੋਅਰ ਦੇ ਵਿੱਚ ਤੁਸੀਂ ਪਾਰਕ ਦੇ ਵਿੱਚ ਪਹੁੰਚੇ ਹੋ, ਲੋਕਾਂ ਨਾਲ ਮਿਲੇ ਹੋ, ਕੀ ਕਹੋਗੇ?
ਹਾਂਜੀ, ਇੱਕਦਮ ਮੈਂ ਕਿਹਾ ਫਰੈਸ਼ ਹੋ ਜਾਵਾਂਗੇ, ਪਾਰਕ ਅੱਛਾ ਲੱਗਾ, ਵਾਕ ਕਰਨ ਲੱਗਿਆ ਤੇ ਇਹੀ ਠੀਕ ਹੈ ਡਰੈਸ। ਤੇ ਫਿਰ ਮੈਂ ਡ- ਚਲੋ ਅੱਛਾ ਹੋਇਆ, ਲੋਕਾਂ ਦੇ ਦਰਸ਼ਨ ਵੀ ਹੋ ਗਏ, ਪਿਆਰੇ ਪਿਆਰੀਆਂ ਭੈਣਾਂ ਨੂੰ ਮਿਲੇ, ਭਰਾਵਾਂ ਨੂੰ ਮਿਲੇ, ਬੱਚਿਆਂ ਨੂੰ ਮਿਲੇ।
ਅਨੋਖਾ ਅੰਦਾਜ਼ ਦੇਖਣ ਨੂੰ ਮਿਲਿਆ ਹੈ, ਮਹਿਲਾਵਾਂ ਦੇ ਨਾਲ ਚਾਹ ਵੀ ਪੀਤੀ ਹੈ ਔਰ ਡਾਂਸ ਵੀ ਕੀਤਾ ਜੀ।
ਜੀ, ਬਹੁਤ ਅੱਛਾ ਲੱਗਾ। ਅੱਜ ਕਹਿ ਸਕਦੇ ਗੁੱਡ ਮਾਰਨਿੰਗ, ਸ਼ੁਭ ਸਵੇਰ ਅੱਜ ਕਹਿ ਸਕਦੇ ਹਾਂ, ਖੁਸ਼ੀ ਹੋਈ।
ਕਿੰਨੇ ਕਿੰਨੇ ਕੁ ਲੋਕ ਮਿਲੇ, ਕਿਸ ਤਰ੍ਹਾਂ ਦਾ ਪਿਆਰ ਮਿਲਿਆ?
ਬਹੁਤ ਬੇਸ਼ੁਮਾਰ ਪਿਆਰ। ਪਿਆਰ ਦੀ ਕੋਈ ਮਿਕਦਾਰ ਨਹੀਂ ਹੁੰਦੀ, ਜਿੰਨਾ ਮਰਜ਼ੀ ਵਧਾਈ।
ਅੱਜ ਲੋਕਾਂ ਨੇ ਤੁਹਾਨੂੰ ਇਸ ਪਹਿਰਾਵੇ ਦੇ ਵਿੱਚ ਵੇਖਿਆ, ਟੋਪੀ ਪਾਈ ਹੋਈ ਹੈ, ਲੋਅਰ ਟੀ-ਸ਼ਰਟ ਪਾਈ ਹੋਈ ਹੈ, ਬੜੇ ਫ੍ਰੀ ਮਾਈਂਡ ਹੋ ਕੇ ਅੱਜ ਤੁਸੀਂ ਡਾਂਸ ਕੀਤਾ ਲੋਕਾਂ
ਜੀ, ਆ ਮੈਨੂੰ ਆਈਡੀਆ ਨਹੀਂ ਸੀ, ਵਾਕ ਕਰਨ ਲੱਗਿਆ ਤੇ ਇਹੀ ਪਾਉਣਾ ਚਾਹੀਦਾ ਨਾ, ਅਹ, ਪਰ ਉਹ ਲੋਕਾਂ ਲਈ ਸਰਪ੍ਰਾਈਜ਼ ਹੋਏਗਾ, ਲੇਕਿਨ ਇਸ ਵਕਤ ਇਹੀ ਪਹਿਰਾਵਾ ਹੁੰਦਾ
ਨਾਈਸ ਸਰਪ੍ਰਾਈਜ਼।
ਜੀ।
ਲੋਕਾਂ ਲਈ ਸਰਪ੍ਰਾਈਜ਼ ਆ, ਹੁਣ ਲੋਕੀ ਤੁਹਾਨੂੰ ਵੀ ਸਰਪ੍ਰਾਈਜ਼ ਦੀ ਉਡੀਕ ਕਰ ਰਹੇ ਹੋ ਤੁਸੀਂ?
ਮੈਨੂੰ ਪਲੇਜ਼ੈਂਟ ਸਰਪ੍ਰਾਈਜ਼ ਦੀ ਉਡੀਕ ਹੈ, ਖੁਸ਼ੀ ਵਾਲੇ ਸਰਪ੍ਰਾਈਜ਼।
ਕੀ ਅਪੀਲ ਕਰਨਾ ਚਾਹੁੰਦੇ ਹੋ ਸਾਡੇ?
ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਮੈਂ ਹਰ ਪਿੰਡ, ਹਰ ਘਰ ਵਿੱਚ ਹਰ ਜੀ ਨੂੰ ਮਿਲਣਾ ਚਾਹੁੰਦਾ, ਲੇਕਿਨ ਤੁਹਾਨੂੰ ਪਤਾ ਕੁਝ ਵਜ੍ਹਾ ਐਸੀਆਂ ਨੇ, ਹਰ ਪਿੰਡ ਵਿੱਚ ਮੈਂ ਨਹੀਂ ਆ ਸਕਦਾ, ਹਰ ਘਰ ਵਿੱਚ ਨਹੀਂ ਆ ਸਕਦਾ। ਫਿਰ ਵੀ ਮੈਨੂੰ ਇਹ ਸੋਚਣਾ ਕਿ ਤੁਹਾਡਾ ਵੀਰ ਤੁਹਾਡੇ ਲਈ ਹਾਜ਼ਰ ਹੈ ਹਰ ਵਕਤ। ਉਸ ਤੋਂ ਬਾਅਦ ਇੱਕ ਇੱਕ ਘਰ ਵਿੱਚ ਇੱਕ ਇੱਕ ਜੀ ਨੂੰ ਮੈਂ ਆ ਕੇ ਮਿਲਾਂਗਾ। ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਓ, ਵੋਟ ਮੀ, ਸਪੋਰਟ ਮੀ, ਔਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਓ। ਤੀਜੀ ਵਾਰੀ ਪ੍ਰਧਾਨ ਮੰਤਰੀ ਸ਼ਾਨੋ ਸ਼ੌਕਤ ਨਾਲ ਬਣ ਰਹੇ ਨੇ। ਸਾਰੇ ਜਹਾਨ ਨੂੰ ਪਤਾ ਕਿ ਬੀਜੇਪੀ ਆ ਰਹੀ ਦੁਬਾਰਾ। ਬੜੀ ਵਧੀਆ ਤਰ੍ਹਾਂ ਪ- ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਨੇ, ਲੇਕਿਨ ਇਸ ਵਾਰ ਚਾਰ ਸੌ ਪਾਰ, ਇਸ ਵਾਰ ਮੋਦੀ ਸਰਕਾਰ, ਔਰ ਚਾਰ ਸੌ ਤੋਂ ਪਾਰ ਜਦੋਂ ਕਰਨ ਤੇ ਉਹਦੇ ਵਿੱਚ ਫਰੀਦਕੋਟ ਹਲਕੇ ਦਾ ਹਿੱਸਾ ਜ਼ਰੂਰ ਚਾਹੀਦਾ।
ਲੱਡੂਆਂ ਨਾਲ ਤੁਹਾਨੂੰ ਤੋਲਿਆ ਗਿਆ ਜੀ ਬੰਦੇ ਨੂੰ, ਕੀ ਕਹਿਣਾ ਚਾਹੋਗੇ?
ਅ, ਮੈਂ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਸਾਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਬੇਦੀ ਨਗਰ ਦੇ ਸਾਰੇ ਮਹੱਲਾ ਨਿਵਾਸੀਆਂ ਨੇ ਬਹੁਤ ਹੀ ਜ਼ਿਆਦਾ ਮੈਨੂੰ ਪਿਆਰ ਬਖਸ਼ਿਆ, ਮੈਨੂੰ ਅਸੀਸਾਂ ਬਖਸ਼ੀਆਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਨਾਲ ਹੀ ਮੈਂ ਮਹਿਸੂਸ ਕਰ ਰਿਹਾ ਕਿ ਮੇਰੇ ਤੇ ਇਹਨਾਂ ਦੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵੱਧ ਗਈ।
ਕੀ ਮੁੱਦੇ ਨੇ ਜਿਹੜਾ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਮਾਰਕੀਟ ਜਾ ਰਹੇ ਹੋ?
ਦੇਖੋ, ਸ਼ਹਿਰ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਬੜੀ ਮਾੜੀ ਹੈ, ਤਾਂ ਆਏ ਦਿਨ ਰੋਜ਼ ਸਨੈਚਿੰਗ ਹੋ ਰਹੀ ਹੈ, ਚੈਨੀਆਂ ਲਾਹੀਆਂ ਜਾ ਰਹੀਆਂ, ਲੁੱਟ ਖਸੁੱਟ ਹੋ ਰਹੀ ਹੈ। ਇਹ ਅਸੀਂ ਬੰਦ ਕਰਵਾਵਾਂਗੇ, ਅਮਨ ਤੇ ਕਾਨੂੰਨ ਬਹਾਲ ਰੱਖਾਂਗੇ ਔਰ ਜਿਹੜੀ ਕਰਪਸ਼ਨ ਹੈ, ਉਹ ਜਿਹੜੀ ਕੋਈ ਵੀ ਕੰਮ ਕਰਾਉਣ ਜਾਂਦੇ ਹਾਂ ਤੇ ਪਹਿਲਾਂ ਸਾਨੂੰ ਪੈਸੇ ਦੇ ਕੇ ਕੰਮ ਫਿਰ ਕਰਾਉਣਾ ਪੈਂਦਾ, ਅਸੀਂ ਉਹਨੂੰ ਬੰਦ ਕਰਵਾਵਾਂਗੇ। ਸ਼ਹਿਰ ਦੇ ਸਰਵਪੱਖੀ ਵਿਕਾਸ ਦੇ ਲਈ, ਹੈਲਥ ਵਾਸਤੇ, ਸਾਰੇ ਕੰਮਾਂ ਵਾਸਤੇ ਅਸੀਂ best out of the best ਜਿਹੜਾ ਉਹ ਵੀ ਅਪਣਾਵਾਂਗੇ।
ਕੈਂਪ ਵਿੱਚ ਵੀ ਗਏ ਹੋ ਡੋਰ ਟੂ ਡੋਰ, ਕਿੰਨਾ ਕੁ ਹੁੰਗਾਰਾ ਕੈਂਪ ਵਾਲਾ ਲੈਵਲ?
ਬਹੁਤ ਜ਼ਿਆਦਾ ਪਿਆਰ ਮਿਲਿਆ ਜੀ, ਸਾਰਿਆਂ ਨੇ ਬੜਾ ਜ਼ਬਰਦਸਤ ਹੁੰਗਾਰਾ ਦਿੱਤਾ। ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਤੇ ਮੈਨੂੰ ਉਮੀਦ ਹੈ ਕਿ ਲੋਕ ਬਹੁਤ ਭਾਰੀ ਬਹੁਮਤ ਦੇ ਨਾਲ ਇੱਥੋਂ ਮੈਨੂੰ ਜਿਤਾ ਕੇ ਭੇਜਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਹਮੇਸ਼ਾ ਮਾਂ ਦਾ ਰੋਲ ਅਦਾ ਕਰਦੀ ਹੈ। ਦੂਸਰੀਆਂ ਪਾਰਟੀਆਂ ਉਹ ਦਿੱਲੀ ਤੋਂ ਚੱਲਦੀਆਂ ਨੇ, ਤੇ ਸਾਨੂੰ ਪੰਜਾਬ ਨੂੰ ਬਚਾਉਣ ਦੇ ਲਈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣਾ ਚਾਹੀਦਾ।
ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੇ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਅੱਜ ਬਹੁਤ ਭਰਵਾਂ ਇਕੱਠ ਕੈਂਪ ਮਾਰਕੀਟ ਦੇ ਵਿੱਚ, ਬੇਦੀ ਨਗਰ ਦੇ ਵਿੱਚ ਇੰਨਾ ਵੱਡਾ ਇਕੱਠ ਹੋਇਆ। ਅੱਜ ਜਿਹੜੀ ਕੈਂਪ ਦੀ ਕੱਪੜਾ ਮਾਰਕੀਟ ਆ, ਸਾਡੇ ਮੋਗੇ ਜ਼ਿਲ੍ਹੇ ਦੀ ਬਹੁਤ ਵੱਡੀ ਮਾਰਕੀਟ ਆ, ਇੰਟਰਨੈਸ਼ਨਲ ਤੌਰ ਦੇ ਉੱਤੇ ਮਸ਼ਹੂਰ ਮਾਰਕੀਟ ਆ ਇਹ। ਦੇਸ਼ ਵਿਦੇਸ਼ ਤੋਂ ਜੋ ਲੋਕ ਆਉਂਦੇ ਆ, ਉਹ ਇੱਥੋਂ ਮਾਰਕੀਟਿੰਗ ਕਰਦੇ ਆ ਕੱਪੜੇ ਦੀ। ਉਸ ਮਾਰਕੀਟ ਦੇ ਜਿਹੜੇ ਸਾਰੇ ਰਿਟੇਲ ਦੇ ਜਾਂ ਹੋਲਸੇਲ ਦੇ ਵਪਾਰੀ ਆ, ਸਾਰਿਆਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਤੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਸ਼ੁਕਰ ਆ, ਕੋਈ ਖਹਿੜਾ ਛਡਾਊਗਾ ਸਾਡਾ ਵੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ ਤੇ ਸਾਹ ਦੇ ਵਿੱਚ ਸਾਹ ਜਿਹੜਾ ਉਹ ਪਊਗਾ। ਸਾਰਿਆਂ ਨੇ ਸਰ ਰਾਜਵਿੰਦਰ ਸਿੰਘ ਦਾ ਬਹੁਤ ਭਰਵਾਂ ਸਵਾਗਤ ਕੀਤਾ ਕਿ ਸਾਡਾ ਲੋਕਲ ਕੈਂਡੀਡੇਟ ਜਿਹੜਾ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ 'ਚ ਜਾ ਕੇ ਪੰਜਾਬ ਦੀਆਂ ਖੇਤਰੀ ਮੰਗਾਂ ਜਿਹੜੀਆਂ ਉਹ ਮਨਾਊਗਾ। ਤੇ ਬੇਦੀ ਨਗਰ ਦੇ ਵਿੱਚ ਅੱਜ ਇੰਨਾ ਭੈਣਾਂ ਭਰਾਵਾਂ ਦਾ ਵੱਡਾ ਇਕੱਠ ਹੋਇਆ, ਬੀਬੀਆਂ ਨੇ ਬਹੁਤ ਦੇਰ ਵੇਟ ਕੀਤੀ ਰਾਜਵਿੰਦਰ ਸਿੰਘ ਦੇ ਵਿਚਾਰ ਸੁਣਨ ਵਾਸਤੇ। ਇੱਥੇ ਲੱਡੂਆਂ ਦੇ ਨਾਲ ਜਿਹੜਾ ਉਹ ਤੋਲਿਆ ਗਿਆ ਰਾਜਵਿੰਦਰ ਸਿੰਘ ਨੂੰ, ਤੇ ਰਾਜਵਿੰਦਰ ਸਿੰਘ ਦੇ ਵਿਚਾਰ ਸੁਣ ਕੇ ਸਾਰਿਆਂ ਦਾ ਵਿਚਾਰ ਇਹ ਸੀ ਕਿ ਇੰਨਾ ਭਲਾ ਮਾਨਸ, ਪੜ੍ਹਿਆ ਲਿਖਿਆ ਤੇ ਸੂਝਵਾਨ, ਰਾਜਨੀਤਿਕ ਤੌਰ ਦੇ ਉੱਤੇ ਤਿੰਨਾਂ ਜਨਰੇਸ਼ਨਾਂ ਦਾ ਤਜਰਬਾ ਹਾਸਲ ਆ ਜਿਹੜੇ ਪਰਿਵਾਰ ਨੂੰ, ਉਹਨਾਂ ਦਾ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਦਿੱਤਾ। ਤੇ ਮੋਗੇ ਦਾ ਵਸਨੀਕ ਹੋਣ ਕਰਕੇ ਲੋਕ ਜਿਹੜੇ ਆ ਰਾਜਵਿੰਦਰ ਸਿੰਘ ਨੂੰ ਮਿਲ ਕੇ ਬਹੁਤ ਖੁਸ਼ ਆ। ਸਾਰੇ ਕਮਿਟ ਕਰਦੇ ਆ, ਸਹੁੰਆਂ ਖਾਂਦੇ ਆ ਵੀ ਰਾਜਵਿੰਦਰ ਸਿੰਘ ਨੂੰ ਚੁਣ ਕੇ ਤੱਕੜੀ ਤੇ ਮੋਹਰ ਲਾ ਕੇ ਰਾਜਵਿੰਦਰ ਸਿੰਘ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ, ਤਾਂ ਜੋ ਪੰਜਾਬ ਦੇ ਭਖਦੇ ਮਸਲੇ ਜਿਹੜੇ ਆ ਇਹ ਲੋਕ ਸਭਾ 'ਚ ਉਠਾਵੇ ਤੇ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾਵੇ।
ਅਕਾਲੀ ਪਾਰਟੀ ਵੱਲੋਂ ਕੀ ਮੈਸੇਜ ਕਰਨਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਆ, ਚੋਣ ਨਿਸ਼ਾਨ ਤੱਕੜੀ ਦੇ ਉੱਤੇ ਮੋਹਰ ਲਾ ਕੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਜਿਤਾਓ, ਤਾਂ ਜੋ ਦਿੱਲੀ ਦੀ ਸਰਕਾਰ ਦੇ ਵਿੱਚ, ਸੈਂਟਰ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਪੱਖ ਜ਼ੋਰਦਾਰ ਤਰੀਕੇ ਨਾਲ ਰੱਖਿਆ ਜਾਵੇ, ਕਿਉਂਕਿ ਨੈਸ਼ਨਲ ਪਾਰਟੀਆਂ ਨੇ ਬਹੁਤ ਦੂਰ ਤੱਕ ਸਾਰੇ ਇੰਡੀਆ ਦਾ ਪੱਖ ਪੂਰਨਾ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਇਹ ਖੇਤਰੀ ਪਾਰਟੀ ਆ, ਜਿਹੜੇ ਪੰਜਾਬ ਇੱਕ ਸਰਹੱਦੀ ਸਟੇਟ ਹੋਣ ਕਰਕੇ ਬਹੁਤ ਮੁੱਦੇ ਜਿਹੜੇ ਆ ਇੱਥੇ ਹੌਟ ਆ। ਇੰਨੇ ਨਸ਼ਿਆਂ ਦਾ ਲੋਹੜਾ ਆਇਆ ਪਿਆ, ਗੈਂਗਸਟਰਾਂ ਦਾ ਲੋਹੜਾ ਆਇਆ ਪਿਆ, ਦਿਨ ਦਿਹਾੜੇ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ, ਦਿਨ ਦਿਹਾੜੇ ਦੁਕਾਨਾਂ ਦੇ ਬੈਠੇ ਵਪਾਰੀਆਂ ਨੂੰ ਸ਼ੂਟ ਕੀਤਾ ਜਾ ਰਿਹਾ, ਭ੍ਰਿਸ਼ਟਾਚਾਰ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਲੋਕ ਤਰਾਹ ਤਰਾਹ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੀਆਂ ਸਹੂਲਤਾਂ ਦਿੱਤੀਆਂ ਸੀ, ਉਹਦੇ ਚੋਂ ਪਝੱਤਰ ਪਰਸੈਂਟ ਸਹੂਲਤਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਜਾਂ ਘਟਾ ਦਿੱਤੀਆਂ ਗਈਆਂ। ਲੋਕ ਅੱਖਾਂ ਦੇ ਉੱਤੇ ਮੱਥੇ ਤੇ ਹੱਥ ਰੱਖ ਕੇ ਉਡੀਕਦੇ ਆ ਵੀ ਕਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ। ਇਹ ਸੈਮੀ ਫਾਈਨਲ ਆ ਲੋਕ ਸਭਾ ਵਿਧਾਨ ਸਭਾ ਦਾ, ਤੇ ਵਾਹਿਗੁਰੂ ਕਿਰਪਾ ਕਰਨ, ਜਿਵੇਂ ਲੋਕਾਂ ਦੀ ਉਮੀਦ ਆ, ਸ਼੍ਰੋਮਣੀ ਅਕਾਲੀ ਦਲ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਊਗਾ। ਲੋਕਾਂ ਦਾ ਇਹ ਵਿਸ਼ਵਾਸ ਅਟਲ ਹੋ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੀਆਂ ਖੇਤਰੀ ਮੰਗਾਂ ਜਿਹੜੀਆਂ ਉਹ ਮਨਾਊਗਾ।
ਆ ਬਿਲਕੁਲ ਜੀ, ਸਾਡੇ ਨਾਲ ਰਫਤਾਰ ਰਾਏ ਇਸ ਸਮੇਂ ਮੌਜੂਦ ਆ ਤੇ ਗੱਲਬਾਤ ਕਰ ਲੈਂਦੇ ਆ ਕਿ ਰਫਤਾਰ ਰਾਏ ਦਾ ਇਸ ਮੌਕੇ ਕੀ ਕਹਿਣਾ। ਰਫਤਾਰ, ਕਿਵੇਂ ਦੇਖਦੇ ਹੋ, ਇਹ ਲੜਕੀਆਂ ਨੇ ਕਾਲਜ ਵਿੱਚ ਪੜ੍ਹੀਆਂ ਨੇ ਤੇ ਉਸੇ ਕਾਲਜ ਅੱਗੇ ਜਿਹੜਾ ਹੈਗਾ ਆਪਣੀ ਰੇਹੜੀ ਲਗਾਈ ਆ, ਮਿਹਨਤ ਕਰ ਰਹੀਆਂ ਨੇ, ਕਿਵੇਂ ਦੇਖਦੇ ਹੋ?
ਦੇਖੋ ਖੇੜੀ ਸਾਹਿਬ, ਇੱਥੇ ਸਭ ਤੋਂ ਪਹਿਲਾ ਸਵਾਲ ਤਾਂ ਸਾਡੀਆਂ ਸਰਕਾਰਾਂ ਦੇ ਉੱਪਰ ਉੱਠਦਾ, ਜਿਹੜੇ ਕਹਿੰਦੇ ਆ ਕਿ ਅਸੀਂ ਜੋਬਾਂ ਪ੍ਰੋਵਾਈਡ ਕੀਤੀਆਂ ਨੇ, ਜੋਬਾਂ ਦਿੱਤੀਆਂ ਨੇ। ਉਹ ਸਭ ਤੋਂ ਵੱਡੀ ਉਦਾਹਰਨ ਤੁਸੀਂ ਆਪਦੇ ਚੈਨਲ ਦੇ ਰਾਹੀਂ ਸਾਡੇ ਲੋਕਾਂ ਤੱਕ ਪਹੁੰਚਦੀ ਕਰੋ, ਠੀਕ ਹੈ। ਜਿਹੜੇ ਕਾਲਜ ਦੇ ਵਿੱਚ ਇਹ ਮੇਰੀ ਛੋਟੀ ਭੈਣ ਹੈ, ਇਹਨਾਂ ਨੇ ਸਟੱਡੀ ਕੀਤੀ ਆ, ਇਹ ਪੜ੍ਹੇ ਆ, ਉਸੇ ਕਾਲਜ ਦੇ ਸਾਹਮਣੇ ਇਹ ਆਪਦਾ ਕੰਮ ਕਰਨ ਦੇ ਲਈ ਮਜਬੂਰ ਹੋਏ ਆ, ਜਦੋਂ ਕਿ ਇਹਨਾਂ ਨੇ ਇੰਨੀ ਆਪਦੀ ਪੜ੍ਹਾਈ ਲਿਖਾਈ ਕੀਤੀ ਆ, ਠੀਕ ਹੈ।
ਬਿਲਕੁਲ।
ਅਸੀਂ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਨੂੰ ਕਾਮਯਾਬੀ ਬਖਸ਼ਣ, ਇਹਨਾਂ ਦਾ ਜਿਹੜਾ ਕੰਮ ਆ ਹੋਰ ਵਧੀਆ ਚੱਲੇ, ਤਰੱਕੀ ਕਰਨ ਆਪਦੀ ਜ਼ਿੰਦਗੀ ਦੇ ਵਿੱਚ। ਪਰ ਹੁਣ ਜਿਹੜੀਆਂ ਚੋਣਾਂ ਆ ਰਹੀਆਂ ਨੇ, ਚੋਣਾਂ ਦੇ ਵਿੱਚ ਵੀ ਜਿਹੜੇ ਸਾਡੇ ਲੀਡਰ ਆ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੇ ਆ, ਠੀਕ ਹੈ ਜੀ। ਮੈਨੂੰ ਜਿਹੜੇ ਉਮੀਦਵਾਰ ਤੋਂ ਸਭ ਤੋਂ ਜ਼ਿਆਦਾ ਆਸ ਆ, ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਨੂੰ ਉਮੀਦ ਆ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਉਹ ਜ਼ਰੂਰ ਇੱਥੇ ਆਉਣਗੇ ਜਾਂ ਆਪਦੇ ਕਿਸੇ ਸੱਜਣ ਨੂੰ, ਆਪਦੀ ਪਾਰਟੀ ਦੇ ਵਿੱਚੋਂ ਕਿਸੇ ਬੰਦੇ ਨੂੰ ਉਹ ਜ਼ਰੂਰ ਇੱਥੇ ਭੇਜਣਗੇ ਇਹਨਾਂ ਭੈਣਾਂ ਦੇ ਤੱਕ, ਤਾਂ ਕਿ ਇਹਨਾਂ ਨੂੰ ਹੌਸਲਾ ਦਿੱਤਾ ਜਾ ਸਕੇ ਜਾਂ ਵਧੀਆ ਜਿਹੜੀ ਜੌਬ ਆ ਇਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ।
ਹੂੰ ਹੌਸਲਾ ਅਫਜ਼ਾਈ ਲਈ
ਕਿਉਂਕਿ ਇਹ ਵੀ ਜਿਹੜਾ ਕੰਮ ਆ ਖੇੜੀ ਸਾਹਿਬ, ਇਹ ਵੀ ਚਲੋ ਮਾੜਾ ਨਹੀਂ ਹੈਗਾ। ਹੌਲੀ ਹੌਲੀ ਚਲੋ ਅੱਜ ਇਹਨਾਂ ਨੇ ਇੱਥੋਂ ਸ਼ੁਰੂ ਕੀਤਾ, ਰੇਹੜੀ ਲਾਈ ਆ, ਅੱਗੇ ਇਹ ਕੰਮ ਨੂੰ ਹੋਰ ਵਧਾ ਸਕਦੇ ਆ ਜੇਕਰ ਸਾਡੇ ਲੋਕ ਸਪੋਰਟ ਕਰਨਗੇ।
ਰੇਹੜੀ ਲਾਈ ਆ।
ਤੇ ਹੁਣ ਸਭ ਤੋਂ ਵੱਡਾ ਸਵਾਲ ਤਾਂ ਉਹਨਾਂ ਲੀਡਰਾਂ ਦੇ ਉੱਪਰ ਆ ਜਿਹੜੇ ਉਮੀਦਵਾਰ ਹੁਣ ਖੜੇ ਹੋਏ ਆ ਇਸ ਹਲਕੇ ਦੇ ਵਿੱਚੋਂ। ਇੱਥੋਂ ਦੇਖਣ ਵਾਲੀ ਗੱਲ ਇਹ ਆ ਕਿ ਉਹਨਾਂ ਦੇ ਵਿੱਚੋਂ ਕਿੰਨੇ ਕੁ ਲੀਡਰ ਆ ਜਿਹੜੇ ਇੱਥੇ ਆਉਂਦੇ ਆ। ਠੀਕ ਹੈ ਜੀ, ਮੈਂ ਇੱਕ ਗੱਲ ਕਹਿਣਾ, ਜੇ ਇੱਕ ਵੀ ਲੀਡਰ ਉਹਨਾਂ ਦੇ ਵਿੱਚੋਂ ਇੱਥੇ ਆਉਂਦਾਗਾ, ਮੈਂ ਆਪ ਉਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਉਂਗਾ, ਇਹ ਗੱਲ ਕਹੂੰਗਾ ਕਿ ਹਾਂ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਭਾਈ ਫਲਾਨਾ ਲੀਡਰ ਇੱਥੇ ਆਇਆ ਸੀ, ਵੀ ਮਲੇਰਕੋਟਲੇ ਵਾਲਿਓ ਵੀ ਇਹੋ ਜਿਹੇ ਲੀਡਰ ਦਾ ਜਿਹੜਾ ਸਾਨੂੰ ਸਾਥ ਆ ਉਹ ਦੇਣਾ ਚਾਹੀਦਾਗਾ।
ਹੂੰ ਬਿਲਕੁਲ। ਜੇ ਆਪਾਂ ਗੱਲ ਕਰੀਏ ਰਫਤਾਰ, ਉਹਨਾਂ ਲੋਕਾਂ ਦੇ ਜਿਹੜੇ ਵਿਦੇਸ਼ ਜਾ ਕੇ ਤਾਂ ਜੂਠੇ ਭਾਂਡੇ ਮਾਂਜਣ ਨੂੰ ਮਜਬੂਰ ਹੋ ਜਾਂਦੇ ਨੇ, ਤਿਆਰ ਹੋ ਜਾਂਦੇ ਨੇ, ਪਰ ਆਪਣੇ ਇਸ ਇਲਾਕੇ ਦੇ ਵਿੱਚ ਆਪਣੇ ਘਰ ਰਹਿ ਕੇ, ਆਪਣੇ ਪੰਜਾਬ ਰਹਿ ਕੇ ਅਜਿਹਾ ਕੰਮ ਕਰਨ ਤੋਂ ਡਰਦੇ ਨੇ, ਸ਼ਰਮ ਆਉਂਦੀ ਉਹਨਾਂ ਨੂੰ।
ਖੇੜੀ ਸਾਹਿਬ, ਮੈਂ ਵੀਹ ਦਿਨ ਇੰਗਲੈਂਡ ਦੇ ਵਿੱਚ ਲਾ ਕੇ ਆਇਆ, ਮੈਂ ਉੱਥੇ ਆਪ ਦੇਖਿਆ ਜਿਹੜੀਆਂ ਸਾਡੀਆਂ ਕੁੜੀਆਂ ਨੇ, ਮਤਲਬ ਵੀਹ ਵੀਹ ਇੱਕੀ ਇੱਕੀ ਸਾਲ ਦੀਆਂ ਕੁੜੀਆਂ ਉੱਥੇ ਲੇਬਰ ਕਰ ਰਹੀਆਂ ਨੇ।
ਹੂੰ
ਠੀਕ ਹੈ, ਵੀਹ ਵੀਹ ਇੱਕੀ ਇੱਕੀ ਸਾਲ ਦੇ ਮੁੰਡੇ ਉੱਥੇ ਲੇਬਰ ਦਾ ਕੰਮ ਕਰ ਰਹੇ ਆ। ਠੀਕ ਆ, ਪਰ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਬੰਦਾ ਇਹ ਚੀਜ਼ ਸਿੱਖ ਜਾਂਦਾ ਕਿ ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ। ਉੱਥੇ ਉਹਨਾਂ ਨੂੰ ਹਰ ਕੰਮ ਕਰਨਾ ਪੈਂਦਾ ਹੈ, ਕਿਉਂਕਿ ਰੈਂਟ ਵੀ ਭਰਨੇ ਆ, ਜੇ ਗੱਡੀ ਲੈਣੀ ਆ ਉਹ ਵੀ ਰੈਂਟ ਤੇ, ਫੋਨ ਆ, ਹਰੇਕ ਚੀਜ਼ ਦੀਆਂ ਕਿਸ਼ਤਾਂ ਨੇ। ਠੀਕ ਹੈ ਜੀ, ਉੱਥੇ ਉਹਨਾਂ ਨੂੰ ਐਂ ਹੁੰਦਾ ਵੀ ਜਿਹੜਾ ਕੰਮ ਸਾਨੂੰ ਮਿਲ ਗਿਆ ਅਸੀਂ ਬਸ ਕਰ ਲਈਏ। ਗੱਲ ਕੀ ਆ, ਇੱਥੇ ਸਾਡੇ ਲੋਕ ਆ ਜਿਹੜੇ ਕੰਮ ਕਰਕੇ ਰਾਜੀ ਨਹੀਂ। ਇੱਥੇ ਤੁਸੀਂ ਦੇਖ ਲਓ, ਜੇ ਮੈਂ ਕੋਈ ਕੰਮ ਸ਼ੁਰੂ ਕਰੂੰਗਾ, ਨਾਲ ਦੇ ਹੀ ਨਹੀਂ ਜਰਦੇ, ਉਹੀ ਪਹਿਲਾਂ ਮਜ਼ਾਕ ਉਡਾਉਣਾ ਸ਼ੁਰੂ ਕਰ ਲੈਂਦੇ ਆ ਵੀ ਉਹ ਆਹ ਕੰਮ ਕਰਦਾ, ਉਹ ਫਲਾਨਾ ਕੰਮ ਕਰਦਾ। ਪਹਿਲਾਂ ਤਾਂ ਆਪਦੇ ਜਿਹੜੇ ਨਾਲ ਦੇ ਆ ਉਹ ਨਹੀਂ ਛੱਡਦੇ ਬੰਦੇ ਨੂੰ।
ਹੂੰ
ਠੀਕ ਹੈ, ਆਪ ਭਾਵੇਂ ਸਾਰਾ ਦਿਨ ਰਜਾਈ ਦੇ ਵਿੱਚੋਂ ਨਾ ਨਿਕਲਣ, ਪਰ ਦੂਜੇ ਦੇ ਉੱਪਰ ਹੱਸਣਗੇ ਉਹ।
ਸਹੀ ਆ,
ਠੀਕ ਹੈ, ਆਪਦੇ ਘਰੇ ਭਾਵੇਂ ਰੋਟੀ ਨਾ ਪੱਕਦੀ ਹੋਵੇ, ਪਰ ਨਾ ਉਹਨਾਂ ਨੇ ਆਪ ਕੰਮ ਕਰਨਾ ਹੁੰਦਾ ਇਹੋ ਜਿਹਿਆਂ ਨੇ, ਨਾ ਦੂਜੇ ਨੂੰ ਕਰਨ ਦੇਣਾ ਹੁੰਦਾਗਾ। ਸੋ ਇਸ ਕਰਕੇ ਮੈਂ ਇਹ ਚੀਜ਼ ਕਹਿਣਾ ਵੀ ਦੁਨੀਆ ਜੇ ਅੱਜ ਹੱਸਦੀ ਆ ਨਾ, ਕੱਲ੍ਹ ਨੂੰ ਮਾਣ ਵੀ ਕਰੂਗੀ। ਸੋ ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਆਪਾਂ ਕੰਮ ਕਰੋ ਆਪਦਾ।
ਬਿਲਕੁਲ।
ਜਿਵੇਂ ਇਹ ਕੁੜੀਆਂ ਮਿਹਨਤ ਕਰਦੀਆਂ ਨੇ, ਮੈਂ ਤਾਂ ਕਹਿਣਾ ਯਾਰ ਇਹਨਾਂ ਨੂੰ ਦੇਖ ਕੇ ਸਿੱਖਣਾ ਚਾਹੀਦਾਗਾ, ਸਿੱਖਣਾ ਚਾਹੀਦਾਗਾ ਉਹਨਾਂ ਨੂੰ ਜਿਹੜੇ ਹੱਥ ਦੇ ਉੱਪਰ ਹੱਥ ਧਰ ਕੇ ਸਾਰੀ ਸਾਰੀ ਉਮਰ ਜ਼ਿੰਦਗੀ ਨੂੰ ਕੋਸਦੇ ਰਹਿੰਦੇ ਆ, ਜਿਹੜੇ ਹੱਥ ਦੇ ਉੱਪਰ ਹੱਥ ਧਰ ਕੇ ਬੈਠੇ ਰਹਿੰਦੇ ਆ ਜਾਂ ਹਿੰਮਤ ਹਾਰ ਜਾਂਦੇ ਆ, ਹੌਸਲਾ ਹਾਰ ਜਾਂਦੇ ਆ।
ਹੂੰ
ਤੁਸੀਂ ਇਹਨਾਂ ਦਾ ਹੌਸਲਾ ਦੇਖੋ, ਨਾਲੇ ਇੰਨੀ ਪੜ੍ਹਾਈ ਕੀਤੀ ਆ ਵੀ ਜੇ ਉਧਰੋਂ ਨਹੀਂ ਸਹੀ ਹੋਇਆ, ਉਧਰੋਂ ਨਹੀਂ ਜੋਬ ਮਿਲੀ, ਤਾਂ ਇਹਨਾਂ ਨੇ ਜਿਹੜਾ ਆਪਦਾ ਬਿਜ਼ਨਸ ਆ ਉਹ ਸ਼ੁਰੂ ਕਰ ਲਿਆ।
ਬਿਲਕੁਲ।
ਠੀਕ ਹੈ ਜੀ, ਸੋ ਇੱਥੋਂ ਵੀ ਬਹੁਤ ਸੇਧ ਲੈਣੀ ਚਾਹੀਦੀ ਆ ਸਾਡੇ ਨੌਜਵਾਨਾਂ ਨੂੰ। ਤੇ ਅੱਗੇ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ, ਇਹ ਲੀਡਰਾਂ ਤੱਕ ਜ਼ਰੂਰ ਮੇਰੀ ਇਹ ਵੀਡੀਓ ਪਹੁੰਚਦੀ ਕਰ ਦਿਓ, ਜਿਹੜੇ ਇੱਥੋਂ ਮਲੇਰਕੋਟਲੇ ਇਸ ਹਲਕੇ ਦੇ ਵਿੱਚੋਂ ਜਿਹੜੇ ਚੋਣਾਂ ਦੇ ਵਿੱਚ ਖੜੇ ਹੋਏ ਆ, ਆਹ ਤਸਵੀਰਾਂ ਜ਼ਰੂਰ ਦਿਖਾ ਦਿਓ ਵੀ ਇੱਥੇ ਵੀ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ। ਇਹੋ ਜਿਹੇ ਜਿਹੜੇ ਬੱਚੇ ਨੇ ਜਿਹੜੇ ਆਪ ਕੰਮ ਕਰ ਰਹੇ ਆ, ਜਿਨ੍ਹਾਂ ਨੇ ਇੰਨੀ ਪੜ੍ਹਾਈ ਕੀਤੀ ਆ, ਜਿਨ੍ਹਾਂ ਨੂੰ ਜੋਬਾਂ ਨਹੀਂ ਮਿਲੀਆਂ, ਸੋ ਇਹਨਾਂ ਦੇ ਵੱਲ ਵੀ ਤੁਸੀਂ ਜ਼ਰੂਰ ਦੇਖੋ। ਊਂ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਹੁੰਦੇ ਹੋ ਕਿ ਅਸੀਂ ਐਂ ਕਰਤਾ, ਉਹ ਕਰਤਾ, ਆਹ ਅਸੀਂ ਕੰਮ ਕਰਤੇ, ਇੰਨੀਆਂ ਅਸੀਂ ਜੋਬਾਂ ਪ੍ਰੋਵਾਈਡ ਕਰਤੀਆਂ, ਮੈਨੂੰ ਤਾਂ ਕਿਤੇ ਤੁਹਾਡੀ ਜੋਬ ਦਿਸ ਨਹੀਂ ਰਹੀ। ਖੇੜੀ ਸਾਹਿਬ, ਅੱਜ ਵੀ ਮੈਂ ਆਉਂਦਾ ਹੋਇਆ ਉੱਥੇ ਜਗਰਾਉਂ ਮੈਨੂੰ ਬੰਦੇ ਮਿਲੇ, ਉਹ ਵੀ ਚਲੋ ਛੋਟਾ ਜਵਾਕ ਸੀਗਾ, ਉਹਨੇ ਆਪਦਾ ਕੰਮ ਸ਼ੁਰੂ ਕੀਤਾ ਹੋਇਆ, ਠੀਕ ਹੈ। ਬਹੁਤ ਸਾਰੇ ਨੌਜਵਾਨ ਆ, ਮਤਲਬ ਪੜ੍ਹੇ ਲਿਖੇ ਨੌਜਵਾਨ ਇਹ ਕੰਮ ਕਰਨ ਦੇ ਲਈ ਮਜਬੂਰ ਹੋਏ ਆ। ਪਰ ਚਾਹੀਦਾ ਕੀ ਆ ਸਾਡੀਆਂ ਸਰਕਾਰਾਂ ਨੂੰ, ਉਹਨਾਂ ਨੂੰ ਵਾਈਟ ਕਾਲਰ ਜੌਬ ਦਿੱਤੀ ਜਾਵੇ, ਉਹਨਾਂ ਦੇ ਪੜ੍ਹਾਈ ਦੇ ਅਕੋਰਡਿੰਗ ਉਹਨਾਂ ਨੂੰ ਜੌਬ ਦਿੱਤੀ ਜਾਵੇ। ਪਰ ਜਦੋਂ ਜੌਬ ਨਹੀਂ ਮਿਲਦੀ, ਉਹ ਫਿਰ ਕੰਮ ਕਰਨ ਦੇ ਲਈ ਮਜਬੂਰ ਹੁੰਦੇ ਆ। ਤੇ ਬਾਕੀ ਜਿਹੜੇ ਸਾਡੇ ਲੋਕ ਆ, ਉਹ ਵੀ ਸਿਆਣੇ ਹੋ ਚੁੱਕੇ ਆ, ਉਹ ਵੀ ਹੁਣ ਆਪਣਿਆਂ ਦਾ ਸਾਥ ਆ ਜਿਹੜਾ ਬਹੁਤ ਦੇ ਰਹੇ ਆ, ਵੀ ਜਿੱਥੇ ਆਪਣਾ ਪੰਜਾਬੀ ਬੰਦਾ ਆਪਣਾ ਕੰਮ ਕਰਦਾ, ਆਪਦਾ ਕੰਮ ਸ਼ੁਰੂ ਕਰ ਰਿਹਾ ਗਾ, ਉੱਥੇ ਮੈਂ ਦੇਖਿਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜਾਬੀ ਵੀ ਸਾਥ ਦੇ ਰਹੇ ਆ।
ਹੂੰ ਬਿਲਕੁਲ, ਵੱਡੀ ਗੱਲ ਤਾਂ ਰਫਤਾਰ ਇਹ ਆ, ਆਪਣੇ ਹੀ ਸਰਕਾਰੀ ਉਸ ਕਾਲਜ ਦੇ ਵਿੱਚ ਦੇ ਸਾਹਮਣੇ ਖੜ ਕੇ ਇੱਕ ਰੇਹੜੀ ਲਗਾਣੀ, ਇੱਕ ਕਾਰਟ ਲਗਾਣੀ ਬੜਾ ਆਪਣੇ ਆਪ ਦੇ ਵਿੱਚ ਬੜੀ ਹੌਸਲੇ ਵਾਲੀ ਗੱਲ ਹੈ ਤੇ ਅਸੀਂ ਸਲੂਟ ਕਰਦੇ ਹਾਂ ਇਹਨਾਂ ਕੁੜੀਆਂ ਨੂੰ, ਦੋਨਾਂ ਫਰੈਂਡਾਂ ਨੂੰ ਜਿਹੜੀਆਂ ਨੇ ਐਡਾ ਵੱਡਾ ਹੌਸਲਾ ਪਾਇਆ।
ਹੂੰ
ਕੀ ਕਹੋਗੇ?
ਸਹੀ ਗੱਲ ਆ ਜੀ, ਇਹ ਬਹੁਤ ਵੱਡੀ ਗੱਲ ਆ। ਮੈਂ ਤਾਂ ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੁੰਦਾ ਸੀ,
ਪੁੱਛੋ। ਹਾਂ ਹਾਂ ਪੁੱਛੋ। ਆ ਲੈ ਲਓ, ਆ ਲੈ ਲਓ।
ਇਹਨਾਂ ਭੈਣਾਂ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ।
ਹਾਂਜੀ, ਆ ਲਓ ਜੀ।
ਆਹ ਤੁਸੀਂ ਮੈਕ ਆਪਣੇ ਫੜੀ ਮੈਕ ਹੱਥ ਦੇ ਵਿੱਚ। ਮੈਂ ਨਾ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਆ ਵੀ ਜਦੋਂ ਜਿਨ੍ਹਾਂ ਦੇ ਕੋਲ ਤੁਸੀਂ ਪੜ੍ਹੇ ਹੋ, ਤੁਹਾਡੇ ਪ੍ਰੋਫੈਸਰ ਜਿਹੜੇ ਤੁਹਾਡੇ ਅਧਿਆਪਕ ਰਹੇ ਆ, ਉਹ ਵੀ ਤੁਹਾਡੇ ਕੋਲ ਇੱਥੇ ਆਉਂਦੇ ਹੋਣਗੇ, ਉਹਨਾਂ ਦੇ ਨਾਲ ਵੀ ਕੋਈ ਗੱਲਬਾਤ ਹੁੰਦੀ ਹੋਊਗੀ, ਉਹ ਤੁਹਾਡੇ ਕੰਮ ਨੂੰ ਦੇਖ ਕੇ ਤੁਹਾਨੂੰ ਕੀ ਕਹਿੰਦੇ ਆ?
ਹਾਂਜੀ, ਆਉਂਦੇ ਆ ਜ਼ਰੂਰ ਕੁਛ।
ਆਹ ਕਰ ਲਿਓ ਮਾੜਾ ਜਿਹਾ ਮੂੰਹ ਦੇ ਕੋਲ ਮਾਈਕ, ਐਂ ਸਿੱਧੇ ਲੋਡ ਕਰ ਦਿੱਤਾ। ਹਾਂਜੀ ਹਾਂਜੀ
ਹਾਂਜੀ, ਆਉਂਦੇ ਵੀ ਜੀ ਉਹ ਇੱਥੇ ਸਾਡੇ ਕੋਲ ਆਉਂਦੇ ਵੀ ਆ ਤੇ ਬੁਲਾਉਂਦੇ ਵੀ ਆ ਵੀ ਨਾ ਵੀ ਕੀ ਮਜਬੂਰੀ ਪੈ ਗਈ ਹੈ ਜੀ, ਪੁੱਛਦੇ ਵੀ ਆ, ਕਿਉਂਕਿ ਅਸੀਂ ਸਾਰੇ ਟੀਚਰ ਜਾਣਦੇ ਵੀ ਆ ਨਾ, ਸਪੋਰਟਸ ਕੋਟੇ ਵਿੱਚ ਵੀ ਰਹੀ ਸੀ ਮੈਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ
ਤੇ ਕਹਿੰਦੇ ਵੀ ਆ ਵੀ ਨਾਲ ਨਾਲ ਪੜ੍ਹਾਈ ਵੀ ਜਾਰੀ ਰੱਖੋ, ਵੀ ਇਹ ਵੀ ਕੰਮ ਚਲੋ ਕੋਈ ਮਾੜਾ ਨਹੀਂ ਹੈਗਾ, ਵੀ ਨਾਲ ਨਾਲ ਪੜ੍ਹਾਈ ਜਾਰੀ ਰੱਖੋ, ਵੀ ਕੋਈ ਮਦਦ ਦੀ ਲੋੜ ਆ ਤਾਂ ਸਾਨੂੰ ਹੋਰ ਦੱਸੋ, ਇੰਨਾ ਕਹਿ।
ਹਾਂਜੀ ਹਾਂਜੀ। ਜਿਵੇਂ ਇਹ ਸਰਕਾਰੀ ਕਾਲਜ ਆ, ਤੁਹਾਨੂੰ ਇਹਨਾਂ ਨੇ ਇਹ ਨਹੀਂ ਕਿਹਾ ਵੀ ਤੁਹਾਡੀ ਜਿਹੜੀ ਐਜੂਕੇਸ਼ਨ ਆ ਅਸੀਂ ਫ੍ਰੀ ਕਰ ਦਿੰਦੇ ਆ, ਵੀ ਤੁਸੀਂ ਆਪਦੀ ਅੱਗੇ ਜਿਹੜੀ ਸਟੱਡੀ ਆ ਉਹ ਜਾਰੀ ਰੱਖੋ?
ਨਹੀਂ ਜੀ, ਇਹ ਤਾਂ ਨਹੀਂ ਕਿਹਾ ਹੈਗਾ ਸਾਨੂੰ।
ਕਿਹਾ ਨਹੀਂ ਇਹਨਾਂ ਨੇ?
ਨਹੀਂ, ਇਹ ਨਹੀਂ ਕਿਹਾ ਜੀ।
ਕਿਉਂਕਿ ਸਰਕਾਰੀ ਕਾਲਜ ਆ ਨਾ, ਜੇ ਪ੍ਰਾਈਵੇਟ ਕਾਲਜ ਹੁੰਦਾ ਫੇਰ ਤਾਂ ਚਲੋ ਆਪਾਂ ਮੰਨ ਲੈਂਦੇ, ਕਿਉਂਕਿ ਸਰਕਾਰੀ ਕਾਲਜ ਜਿਹੜਾ ਸਰਕਾਰ ਦਾ ਆ ਜਾਂਦਾ ਗਾ, ਜੋ ਆਪਣੇ ਟੈਕਸ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਆ ਹਨਾ, ਗਾਹਾਂ ਦੀ ਗਾਹਾਂ ਸਰਕਾਰਾਂ ਬਣਾਉਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ।
ਤੇ ਮੈਨੂੰ ਇਹ ਨਹੀਂ ਲੱਗਦਾ ਵੀ ਇਹਨਾਂ ਨੇ ਕਿਹਾ ਤਾਂ ਹੋਊਗਾ ਇੱਕ ਅੱਧੀ ਵਾਰ ਭੈਣੇ ਕਿ ਕੋਈ ਵੀ ਪ੍ਰੋਫੈਸਰ ਨਹੀਂ ਆਇਆ ਇਹ ਗੱਲ ਕਹਿਣ।
ਨਹੀਂ ਵੀਰ ਜੀ। ਨਹੀਂ ਨਹੀਂ, ਇਹ ਗੱਲ ਕਹਿਣ ਦਾ ਨਹੀਂ ਕੋਈ ਆਇਆ ਹੈਗਾ। ਇਹ ਦੇਖ ਕੇ ਜ਼ਰੂਰ ਲੰਘਦੇ ਹੈਗੇ ਤੇ ਬੁਲਾਉਂਦੇ ਹੈਗੇ ਵੀ ਚਲੋ ਠੀਕ ਹੈ, ਵਧੀਆ ਕੰਮ ਕਾਰ ਪੁੱਛਦੇ ਵੀ ਕਿਵੇਂ ਚੱਲਦਾ ਆ, ਇੱਦਾਂ ਇੱਦਾਂ ਹੀ ਪੁੱਛਦੇ ਬਸ।
ਠੀਕ ਹੈ, ਬਾ ਪੁੱਛ ਕੇ ਲੰਘ ਜਾਂਦੇ ਆ। ਹੁਣ ਤੁਸੀਂ ਦੇਖ ਲਓ, ਜਿਵੇਂ ਆਪਾਂ ਗੱਲਬਾਤ ਕੀਤੀ ਆ ਵੀ ਸਰਕਾਰੀ ਕਾਲਜ ਆ, ਇਹਦੇ ਵਿੱਚ ਹੀ ਪੜ੍ਹੇ ਲਿਖੇ ਆ, ਜਿੱਥੇ ਚਾਹੀਦਾ ਸੀ, ਜਿੱਥੇ ਸਰਕਾਰਾਂ ਇੰਨੇ ਇੰਨੇ ਵਾਅਦੇ ਕਰਦੀਆਂ ਨੇ।
ਹਾਂਜੀ।
ਮੈਂ ਭੈਣ ਤੋਂ ਪੁੱਛਿਆ ਵੀ ਸਰਕਾਰੀ ਕਾਲਜ ਆ, ਇਹਨਾਂ ਨੇ ਆ ਕੇ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਅੱਗੇ ਆਪਦੀ ਜਿਹੜੀ ਸਟੱਡੀ ਆ ਉਹ ਜਾਰੀ ਰੱਖੋ, ਵੀ ਅਸੀਂ ਤੁਹਾਡੀ ਸਟੱਡੀ ਫ੍ਰੀ ਕਰ ਦਿੰਨੇ ਆ? ਠੀਕ ਹੈ। ਸੋ ਇੱਥੋਂ ਤੁਸੀਂ ਇੱਕ ਗੱਲ ਦੇਖ ਲਓ, ਸਾਡੀਆਂ ਸਰਕਾਰਾਂ ਵੋਟਾਂ ਲੈਣ ਦੇ ਲਈ ਆਟਾ ਤੁਹਾਨੂੰ ਫ੍ਰੀ ਦੇ ਦੇਣਗੀਆਂ ਵੀ ਭਾਈ ਕਿਲੋ ਆਟਾ ਲੈ ਲਓ, ਪਾਈਆ ਦਾਲ ਲੈ ਲਓ, ਉਹ ਤੁਹਾਨੂੰ ਫ੍ਰੀ ਦੇ ਸਕਦੀਆਂ ਨੇ, ਪਰ ਐਜੂਕੇਸ਼ਨ ਐਜੂਕੇਸ਼ਨ ਇੱਥੇ ਜਿਹੜੀ ਸਾਡੇ ਬੱਚਿਆਂ ਨੂੰ ਫ੍ਰੀ ਇਹ ਨਹੀਂ ਮੁਹੱਈਆ ਕਰਵਾ ਸਕਦੇ। ਇੱਥੋਂ ਇਹ ਗੱਲ ਸਾਬਤ ਹੁੰਦੀ ਆ। ਤੇ ਆਪਣੇ ਮਾਈਕ ਦੇ ਦਿਓ।
ਖੇੜੀ ਸਾਹਿਬ, ਆਹ ਦੇਖ ਲਓ ਹੁਣ ਤੁਸੀਂ, ਮੈਂ ਆਪ ਇਹ ਗੱਲ ਪੁੱਛੀ ਆ, ਕਹਿੰਦੇ ਵੀ ਸਰਕਾਰੀ ਕਾਲਜ ਆ। ਇੱਕ ਵਾਰ ਵੀ ਕਿਸੇ ਪ੍ਰੋਫੈਸਰ ਨੇ ਆ ਕੇ ਸਾਨੂੰ ਇਹ ਗੱਲ ਨਹੀਂ ਆਖੀ ਵੀ ਤੁਹਾਨੂੰ ਅਸੀਂ ਸਰਕਾਰੀ ਐਜੂਕੇਸ਼ਨ ਦੇ ਦਿੰਦੇ ਆ, ਤੁਸੀਂ ਆਪਦੀ ਅੱਗੇ ਜਿਹੜੀ ਸਟੱਡੀ ਆ ਉਹ ਜਾਰੀ ਰੱਖੋ, ਵੀ ਕੋਈ ਹੈਲਪ ਕਰ ਦਿੰਦੇ ਆ।
ਕੋਈ ਹੈਲਪ ਕਰ ਦਿੰਦੇ ਆ।
ਇਹ ਚੀਜ਼ ਹੈ ਜਿਹੜੀ ਜ਼ਰੂਰ ਚਾਹੀਦੀ ਸੀ, ਕਿਉਂਕਿ ਸਰਕਾਰੀ ਕਾਲਜ ਆ, ਜੇ ਕੋਈ ਪ੍ਰਾਈਵੇਟ ਕਾਲਜ ਹੁੰਦਾ ਫੇਰ ਤਾਂ ਆਪਾਂ ਕਹਿ ਦਿੰਦੇ ਵੀ ਭਾਈ ਪ੍ਰਾਈਵੇਟ ਕਾਲਜ ਆ, ਪਰ ਸਰਕਾਰੀ ਕਾਲਜ ਵਾਲਿਆਂ ਨੂੰ ਤਾਂ ਚਾਹੀਦਾ ਸੀ ਨਾ।
ਬਿਲਕੁਲ। ਚਲੋ ਰਫਤਾਰ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਗੱਡੀ ਵੱਡੀ ਜਿਹੜੀ ਇਹਦੇ ਵਿੱਚ ਗੱਲ ਬਣਦੀ ਹੈ ਕਰਨੀ ਰਫਤਾਰ, ਇਹਨਾਂ ਦੀ ਹੌਸਲਾ ਅਫਜ਼ਾਈ ਦੀ ਹੈ। ਯਾਰ ਸਲੂਟ ਇਹਨਾਂ ਕੁੜੀਆਂ ਨੂੰ ਆ, ਦੋਨਾਂ ਸਹੇਲੀਆਂ ਨੂੰ ਆ, ਜਿਨ੍ਹਾਂ ਨੇ ਵਾਕਈ ਹੌਸਲਾ ਅਫਜ਼ਾਈ ਕਰਕੇ ਆਪਣੇ ਉਸ ਕਾਲਜ ਦੇ ਅੱਗੇ ਰੇਹੜੀ ਲਗਾਈ ਹੈ ਜਿਸ ਕਾਲਜ ਦੇ ਵਿੱਚ ਉਹਨਾਂ ਨੇ ਸਿੱਖਿਆ ਗ੍ਰਹਿਣ ਕੀਤੀ ਹੈ। ਬਸ ਇਹੀ ਸਲੂਟ ਆ। ਜੇ ਐਡਰੈਸ ਦੀ ਗੱਲ ਕਰੀਏ, ਜਿਵੇਂ ਕਿ ਰਫਤਾਰ ਨੇ ਕਿਹਾ, ਜੇਕਰ ਕੋਈ ਉਮੀਦਵਾਰ ਆ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨਾ ਚਾਹੁੰਦਾ ਤਾਂ ਦੱਸ ਦਈਏ ਕਿ ਸਰਕਾਰੀ ਕਾਲਜ ਦੇ ਸਬਜ਼ੀ ਮੰਡੀ ਵਾਲੇ ਗੇਟ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਹੈਗਾ, ਇੱਕ ਲੜਕੀਆਂ ਨੇ, ਦੋਨੇ ਸਹੇਲੀਆਂ ਆਪਣੀਆਂ ਰੇਹੜੀਆਂ ਲਗਾਉਂਦੀਆਂ ਨੇ ਅਤੇ ਮਿਹਨਤ ਕਰਦੀਆਂ ਨੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜ ਸਾਢੇ ਪੰਜ ਵਜੇ ਤੱਕ ਆਪਣਾ ਇੱਥੇ ਜਿਹੜਾ ਹੈਗਾ ਵਰਕ। ਕੀ ਕਹੋਗੇ ਰਫਤਾਰ ਉਹਨਾਂ ਲੋਕਾਂ ਨੂੰ ਜਿਹੜੇ ਬਾਹਰ ਜਾ ਰਹੇ ਨੇ, ਇੱਧਰ ਸੰਗ ਸ਼ਰਮ ਮੰਨਦੇ ਨੇ?
ਦੇਖੋ ਜੀ, ਬਾਹਰ ਲੋਕ ਹੁਣ, ਬਾਹਰਲਾ ਤੁਹਾਡਾ ਮੈਂ ਜਵਾਬ ਦੇ ਦਿੰਦਾ, ਬਾਹਰ ਲੋਕ ਹੁਣ ਇਸੇ ਕਰਕੇ ਹੀ ਜਾ ਰਹੇ ਆ ਜਦੋਂ ਇੱਥੇ ਜਿਹੜਾ ਕੰਮ ਦਾ ਮੁੱਲ ਨਹੀਂ ਪੈਂਦਾ, ਪੜ੍ਹਾਈ ਦਾ ਮੁੱਲ ਨਹੀਂ ਪੈਂਦਾ। ਹੁਣ ਇਹ ਪੜ੍ਹੇ ਲਿਖੇ ਆ, ਇਹਨਾਂ ਨੇ ਵੀ ਬੀਏ ਕੀਤੀ ਆ, ਹੁਣ ਤੁਸੀਂ ਮੈਨੂੰ ਦੱਸੋ ਵੀ ਇੱਥੇ ਇਹਨਾਂ ਨੂੰ ਕਿਹੜੀ ਜੌਬ ਦੇ ਦਿੱਤੀ? ਜੇ ਅੱਗੇ ਨਹੀਂ ਪੜ੍ਹ ਸਕਦੇ, ਕਿਹੜੀ ਇਹਨਾਂ ਨੂੰ ਐਜੂਕੇਸ਼ਨ ਆ ਜਿਹੜੀ ਪ੍ਰੋਵਾਈਡ ਹੋਈ ਆ? ਠੀਕ ਹੈ, ਬਾਹਰ ਜੇ ਆਪਾਂ ਕਹਿਣੇ ਆ ਨਾ ਬਾਹਰ ਜਾ ਕੇ ਦਿਹਾੜੀਆਂ ਲਾਉਂਦੇ ਆ, ਜੇ ਦਿਹਾੜੀ ਵੀ ਲਾਉਂਦੇ ਆ, ਬਾਹਰ ਕੰਮ ਦਾ ਮੁੱਲ ਪੈਂਦਾ ਖੇੜੀ ਸਾਹਿਬ, ਕੰਮ ਦਾ ਮੁੱਲ ਪੈਂਦਾ।
ਹੂੰ
ਪਿੱਛੇ ਇੱਧਰੋਂ ਪੈਸੇ ਭੇਜ ਕੇ ਇੱਧਰ ਜੇ ਇੱਕ ਕਿੱਲਾ ਵੇਚ ਕੇ ਗਿਆ ਹੁੰਦਾ, ਦਸ ਬਣਾ ਵੀ ਲੈਂਦੇ ਆ। ਜੇ ਇੱਥੇ ਕੰਮ ਦਾ ਮੁੱਲ ਪਵੇ ਤਾਂ ਕਿਹਦਾ ਚਿੱਤ ਕਰਦਾ ਆਪਦਾ ਘਰ-ਬਾਰ, ਆਪਦੀ ਧਰਤੀ ਛੱਡ ਕੇ ਜਾਣ ਨੂੰ?
ਕਿੰਨਾ ਟਾਈਮ ਖੜੇ ਹੋ ਗਏ, ਕੋਈ ਗਾਹਕ ਦੇਖਿਆ? ਧੰਨ ਆ ਯਾਰ ਕੁੜੀਆਂ ਹਨਾ, ਫਿਰ ਵੀ ਖੜੀਆਂ ਨੇ।
ਉਹੀ ਤਾਂ ਮੈਂ ਹੂੰ ਇਹੀ ਆ ਬਾਈ, ਹੌਸਲੇ ਨੂੰ ਦਾਦ ਦੇਣੀ ਬਣਦੀ ਆ।
ਹੂੰ
ਤੇ ਬਾਕੀ ਪੰਜਾਬੀ ਜਿਹੜੇ ਸਾਡੇ ਭਰਾ ਨੇ, ਜਿੰਨੇ ਵੀ ਮਲੇਰਕੋਟਲੇ ਵਾਲੇ ਆ, ਉਹਨਾਂ ਦੇ ਸਾਹਮਣੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਥੇ ਜ਼ਰੂਰ ਆਇਓ ਤੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਭੈਣਾਂ ਦਾ ਤੁਸੀਂ ਸਾਥ ਜ਼ਰੂਰ ਦਿਓ, ਤਾਂ ਕਿ ਜਦੋਂ ਇਹ ਫਾਈਨੈਂਸ਼ੀਅਲੀ ਸਟਰੋਂਗ ਹੋਣ ਤਾਂ ਜਿਹੜੀ ਆਪਦੀ ਸਟੱਡੀ ਆ ਅੱਗੇ ਇਹ ਜਾਰੀ ਰੱਖਣ ਤੇ ਸਟੱਡੀ ਕੰਪਲੀਟ ਕਰਨ ਤੇ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ।
ਸਾਥ ਹੂੰ ਕੰਪਲੀਟ ਕਰ ਲੈਣਾ। ਬਿਲਕੁਲ, ਧੰਨਵਾਦ ਰਫਤਾਰ। ਇਹ ਜੇਕਰ ਤੁਹਾਨੂੰ ਲੱਗੇ ਕਿ ਵੀਡੀਓ ਵਾਕਈ ਹੌਸਲਾ ਅਫਜ਼ਾਈ ਕਰਨ ਵਾਲੀ ਆ ਤਾਂ ਕਮੈਂਟ ਕਰਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ ਕੁੜੀਆਂ ਦਾ, ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਲੋਕ ਹਲੇ ਵੀ ਸੰਗ ਸ਼ਰਮ ਮੰਨਦੇ ਨੇ ਆਪਣੇ ਕਿਸੇ ਕੰਮ ਨੂੰ ਕਰਨ ਦੇ ਲਈ। ਧੰਨਵਾਦ। ਮਲੇਰਕੋਟਲਾ ਤੋਂ ਮਹਿਤਾਬ ਦੇ ਨਾਲ ਸੁੱਖਾ ਖੇੜੀਵਾਲਾ।